ਪੂਰੇ ਉੱਤਰੀ ਭਾਰਤ ਦੇ ਵਿੱਚ ਮੌਸਮ ਦਾ ਮਿਜਾਜ਼ ਬਦਲਿਆ ਹੋਇਆ ਹੈ। ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਹਨੇਰੀ ਆਈ ਹੈ ਤੇ ਨਾਲ ਹੀ ਬਰਸਾਤ ਤੇ ਗੜੇਮਾਰੀ ਵੀ ਹੋਈ ਹੈ। ਉੱਥੇ ਹੀ ਸਮਰਾਲਾ ਦੇ ਵਿੱਚ ਤੇਜ਼ ਹਨੇਰੀ ਝੱਖੜ ਤੋਂ ਬਾਅਦ ਭਾਰੀ ਬਰਸਾਤ ਦੇ ਨਾਲ ਗੜੇਮਾਰੀ ਹੋਈ ਤੇ ਇਸ ਗੜੇਮਾਰੀ ਨੇ ਕਿਸਾਨਾਂ ਦੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ। ਗੜੇਮਾਰੀ ਕਾਰਨ ਕਿਸਾਨਾਂ ਦੀਆਂ ਫਸਲਾਂ ਦਾ ਭਾਰੀ ਨੁਕਸਾਨ ਹੋਇਆ। ਕਣਕ, ਆਲੂ ਸਮੇਤ ਪਸ਼ੂਆਂ ਦੇ ਖਾਣ ਵਾਲਾ ਚਾਰਾ ਤੱਕ ਵੀ ਨੁਕਸਾਨਿਆ ਗਿਆ। ਉੱਥੇ ਹੀ ਦੂਜੇ ਪਾਸੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਡਾਕਟਰ ਨੇ ਦੱਸਿਆ ਕਿ ਬਾਰਿਸ਼ ਨੂੰ ਫਸਲਾਂ ਦੇ ਕਈ ਲਾਭ ਨੇ, ਪਰ ਜੋ ਗੜੇਮਾਰੀ ਹੋਈ ਹੈ ਉਸ ਨਾਲ ਫਸਲਾਂ ਨੂੰ ਕਾਫੀ ਨੁਕਸਾਨ ਪਹੁੰਚਿਆ ਹੈ। ਇਸ ਪੂਰੇ ਮਾਮਲੇ ਤੇ ਕਿਸਾਨ ਤੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਡਾਕਟਰ ਦੇ ਵੱਲੋਂ ਕੀ ਕੀ ਕਿਹਾ ਗਿਆ, ਉਹ ਇੱਕ ਵਾਰੀ ਸੁਣ ਲੈਂਦੇ ਹਾਂ।
ਮੈਂ ਆਲਮਦੀਪ ਸਿੰਘ, ਪਿੰਡ ਮੱਲ ਮਾਜਰਾ, ਤਹਿਸੀਲ ਸਮਰਾਲਾ, ਜ਼ਿਲ੍ਹਾ Ludhiana. ਮੈਂ ਹੁਣੇ ਹੀ ਆਪਣੇ ਦਫ਼ਤਰ 'ਚ ਪਹੁੰਚਿਆ ਆਪਣੇ ਖੇਤਾਂ 'ਚੋਂ, ਆਪਣੇ ਪਿੰਡੋਂ ਆ ਕੇ। ਇਹ ਜੋ ਅੱਜ ਮੀਂਹ ਪਿਆ, ਜੋ ਗੜੇਮਾਰੀ ਹੋਈ ਹੈ, ਇਹਨੇ ਕਿਸਾਨਾਂ ਦੇ ਸਾਹ ਸੂਤ ਕੇ ਰੱਖ ਦਿੱਤੇ ਨੇ। ਗੜੇਮਾਰੀ ਇੰਨੀ ਕੁ ਭਿਆਨਕ ਹੈ ਵੀ ਪੰਦਰਾਂ ਮਿੰਟ ਇਕੱਲੇ ਗੜੇ ਹੀ ਪੈਂਦੇ ਰਹੇ ਨੇ, ਕੋਈ ਮੀਂਹ ਨਹੀਂ ਸੀ। ਪਿੰਡਾਂ 'ਚ ਨਾਲੀਆਂ ਬੰਦ ਹੋ ਗਈਆਂ, ਕੋਠਿਆਂ ਦੀਆਂ ਛੱਤਾਂ ਦੇ ਪੰਤਾਲਿਆਂ ਦੀ ਬਲੋਕੇਜ ਹੋ ਗਈ, ਪਾਣੀ ਕੱਢਣਾ ਇੱਕ ਵੱਡੀ ਸਮੱਸਿਆ ਹੋ ਗਈ। ਖੇਤਾਂ 'ਚ ਜਿਹੜੀ ਬਰਸੀਮ ਨੇ ਡੰਗਰ ਚਾਰੇ ਵਾਸਤੇ, ਉਹ ਸਾਰੇ ਖਤਮ ਹੋ ਗਏ। ਆਲੂ ਜਿਨ੍ਹਾਂ ਦਾ ਪੱਤਾ ਵੱਢਿਆ ਹੋਇਆ ਸੀ, ਉਹ ਬਿਲਕੁਲ ਹੀ ਤਹਿਸ ਨਹਿਸ ਹੋ ਗਏ, ਉੱਪਰੋਂ ਖਾਲੀ ਹੋ ਗਏ, ਮਿੱਟੀ ਝੜ ਗਈ। ਉਹ ਆਲੂ ਸਾਰਾ ਤਕਰੀਬਨ ਨੱਬੇ ਪਰਸੈਂਟ ਆਲੂ ਉਹ ਖਰਾਬ ਹੋ ਗਿਆ। ਜਿਹੜਾ ਆਲੂ ਅਜੇ ਬੇਲ ਵੱਢਣ ਤੋਂ ਰਹਿੰਦੀ ਵੀ ਸੀ, ਉਹ ਵੀ ਬੇਲ ਨੀਚੇ ਗਿਰ ਗਈ, ਉਹਦਾ ਵੀ ਆਲੂ ਨੰਗਾ ਹੋ ਗਿਆ, ਉਹਦਾ ਵੀ ਬਹੁਤ ਨੁਕਸਾਨ ਹੈ। ਇਸ ਕਰਕੇ ਜਿਹੜੀ ਫਸਲ ਬੀਜੀ ਵੀ ਗਈ ਹੈ, ਕੋਈ ਤਾਜ਼ੀ ਆਲੂ ਪੱਟ ਕੇ ਕੋਈ ਦਸੰਬਰ ਦੇ ਮਹੀਨੇ ਕਣਕ ਬੀਜੀ ਹੋਈ ਸੀ, ਉਹਦਾ ਵੀ ਨੁਕਸਾਨ ਹੈ। ਕਣਕ ਦੇ ਪੱਤੇ ਪਾੜ ਤੇ, ਇਹ ਵੀ ਨੁਕਸਾਨ ਹੈ। ਜ਼ਿਮੀਂਦਾਰ ਨੂੰ ਦੁਬਾਰਾ ਸਪਰੇਆਂ ਕਰਨੀਆਂ ਪੈਣਗੀਆਂ, ਦੁਬਾਰਾ ਇੱਕ ਖਾਦ ਦੀ ਡੋਜ਼ ਦੇਣੀ ਪਊ, ਨਹੀਂ ਕੰਮ ਖਤਮ ਹੋਇਆ ਸੀ। ਜ਼ਿਮੀਂਦਾਰ ਨੂੰ ਇਸ ਮੀਂਹ ਨਾਲ ਬਹੁਤ ਵੱਡਾ ਘਾਟਾ ਪਿਆ, ਜਿਹ 'ਚੋਂ ਉਹਦਾ ਬਾਹਰ ਨਿਕਲਣਾ ਬਹੁਤ ਔਖਾ ਹੈ, ਕਿਉਂਕਿ ਜ਼ਿਮੀਂਦਾਰ ਪਹਿਲਾਂ ਹੀ ਟੁੱਟਿਆ ਹੋਇਆ, ਅੱਗੇ ਹੋਰ ਉਹਦੇ 'ਤੇ ਵਜਨ ਪੈ ਗਿਆ। ਸਰਕਾਰ ਨੂੰ ਹੁਣ ਇਸ ਟਾਈਮ ਜੋ ਇਹ ਮਾੜਾ ਸਮਾਂ ਹੈ, ਇਹ 'ਚ ਸਰਕਾਰ ਨੂੰ ਜ਼ਿਮੀਂਦਾਰ ਦੀ ਬਾਂਹ ਜ਼ਰੂਰ ਫੜਨੀ ਚਾਹੀਦੀ।
ਗੱਲ ਕਰੀਏ ਖੇਤੀ ਦੀ ਤਾਂ ਤੁਸੀਂ ਜਿਹੜੀ ਖੇਤੀ ਹੈ ਕਿੰਨੇ ਕੁ ਏਕੜ 'ਚ ਜਿਹੜੀ ਕਰਦੇ ਹੋ ਅਤੇ ਕਿੰਨਾ ਕੁ ਨੁਕਸਾਨ ਹੈ ਜਿਹੜਾ ਉਹ ਹੋਇਆ ਹੋਣਾ ਲਗਭਗ?
ਦੇਖੋ, ਮੈਂ ਆਪਦੇ ਤਕਰੀਬਨ ਅੱਸੀ ਏਕੜ 'ਚ ਖੇਤੀ ਕਰਦਾ। ਨੁਕਸਾਨ ਦਾ ਇਸ ਤਰ੍ਹਾਂ ਹੈ ਵੀ ਜਿਹੜੇ ਆਲੂ ਦੀ ਫਸਲ ਜਿਹਦਾ ਪੱਤਾ ਵੱਢਿਆ ਹੈ, ਉਹਦਾ ਜ਼ਿਆਦਾ ਨੁਕਸਾਨ ਹੈ। ਅੱਛਾ, ਜਿਹੜੀ ਕਣਕ ਹੈ, ਜਿਹੜੀ ਅਗੇਤੀ ਕਣਕ ਹੈ, ਹੁਣ ਤਕਰੀਬਨ ਨਿੱਸਰ ਨੂੰ ਤਿਆਰ ਸੀ, ਉਹਦੇ ਪੱਤੇ ਪਾੜ ਤੇ ਉਹ ਨਿੱਸਰਨ ਲਈ ਲੇਟ ਹੋ ਜੂਗੀ। ਦੂਜੀ ਗੱਲ ਹੈ, ਉਹ 'ਤੇ ਕੋਈ ਸਪਰੇਅ ਵਗੈਰਾ ਫੂੰਗੀ ਸਾਈਡ ਦੀ ਕਰਨੀ ਪਊਗੀ, ਕਿਉਂਕਿ ਇੰਨਾ ਮੀਂਹ ਪਿਆ, ਉਹਨੂੰ ਕੋਈ ਤਾਕਤ ਦੀ ਵੀ ਸਪਰੇਅ ਕਰਨੀ ਪਊ, ਦੁਬਾਰਾ ਖਾਦ ਵੀ ਪਾਉਣੀ ਪਊ। ਜ਼ਿਮੀਂਦਾਰ ਦਾ ਪਰ ਏਕੜ ਜਿਹੜਾ ਖਰਚਾ ਉਹ ਵੱਧ ਜਾਣਾ।
ਮੇਰਾ ਨਾਮ ਡਾਕਟਰ ਹਰਸ਼ਨੀਤ ਸਿੰਘ ਹੈ।
ਜਿਵੇਂ ਕਿ ਆਪਾਂ ਸਵੇਰ ਤੋਂ ਦੇਖ ਰਹੇ ਹਾਂ ਕਿ ਬਾਰਿਸ਼ ਹੋ ਰਹੀ ਹੈ, ਜਿਹੜਾ ਬਾਰਿਸ਼ ਪੈ ਰਹੀ ਹੈ ਉਹਦਾ ਤਾਂ ਸਾਨੂੰ ਲੱਗਦਾ ਕਿ ਫਾਇਦਾ ਹੀ ਹੋਊਗਾ ਫਸਲਾਂ ਨੂੰ, ਖਾਸ ਤੌਰ 'ਤੇ ਕਣਕ ਨੂੰ। ਬਟ ਜਿਹੜੀ ਗੜੇਮਾਰੀ ਹੋਈ ਹੈ, ਕਿਉਂਕਿ ਗੜੇਮਾਰੀ ਜਿਵੇਂ ਆਲੂ ਹੁਣ ਤਿਆਰ ਸੀਗੇ ਅਤੇ ਹੋ ਸਕਦਾ ਵੀ ਆਲੂ ਹੋ ਗਏ ਜਾਂ ਚਾਰੇ ਵਾਲੀ ਫਸਲਾਂ ਜਿਵੇਂ ਕਿ ਬਰਸੀਮ ਹੈ, ਉਹਨਾਂ 'ਤੇ ਹੋ ਸਕਦਾ ਵੀ ਥੋੜ੍ਹਾ ਬਹੁਤਾ ਇਸ ਜਿਹੜੇ ਗੜੇਮਾਰੀ ਦਾ ਹੈਗਾ ਨੁਕਸਾਨ ਹੋਵੇ। ਬਾਕੀ ਜਿਹੜੀ ਸਾਡੀਆਂ ਟੀਮਾਂ ਹੈਗੀਆਂ ਨੇ, ਮਾਹਰਾਂ ਦੀਆਂ ਟੀਮਾਂ ਹੈਗੀਆਂ ਨੇ, ਉਹ ਜਾਣਗੀਆਂ, ਇਹਦਾ ਜਿਹੜਾ ਅਸੈਸਮੈਂਟ ਹੈਗੀ ਆ ਉਸ ਤੋਂ ਬਾਅਦ 'ਚ ਹੀ ਆਊਗਾ। ਬਟ ਸਵੇਰ ਤੋਂ ਆਪਾਂ ਦੇਖ ਰਹੇ ਹਾਂ ਕਿ ਬਾਰਿਸ਼ ਹੋ ਰਹੀ ਹੈ ਤਾਂ ਨਾਲ ਗੜੇਮਾਰੀ ਵੀ ਹੋਈ ਹੈ ਆਪਣੇ ਨਾਲ।
ਗੜੇਮਾਰੀ ਨਾਲ ਦੋਏ ਫਸਲਾਂ ਨੂੰ ਨੁਕਸਾਨ ਹੋਇਆ ਹੋਊ ਜਾਂ ਕਣਕ ਨੂੰ ਵੀ, ਜਿਨ੍ਹਾਂ ਦੇ ਲੇਟ ਬੀਜੀ ਹੋਊ ਉਹਨਾਂ ਨੂੰ ਵੀ ਹੋ ਸਕਦਾ?
ਕਣਕ ਦਾ ਅਸੈਸ ਕਰਨਾ ਪਊਗਾ, ਕਣਕ ਦਾ ਸਾਨੂੰ ਰਿਸਕ ਘੱਟ ਲੱਗ ਰਿਹਾ, ਪਰ ਜਿਹੜੀ ਬਾਕੀ ਫਸਲਾਂ ਹੈਗੀਆਂ ਨੇ ਜਿਵੇਂ ਆਲੂ ਖਾਸ ਤੌਰ 'ਤੇ, ਇਹਨਾਂ ਨੂੰ ਹੋ ਸਕਦਾ ਵੀ ਜੇ ਨੁਕਸਾਨ ਅਤੇ ਜਾਂ ਚਾਰੇ ਵਾਲੀ ਫਸਲਾਂ ਹੈਗੀਆਂ ਵੀ ਨੁਕਸਾਨ ਹੋਇਆ ਹੋ ਸਕਦਾ। ਬਾਕੀ ਅਸੈਸਮੈਂਟ ਜਿਹੜੀ ਹੈਗੀ ਉਹ ਬਾਅਦ 'ਚ ਹੋਊਗੀ।
ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।